ਇਸ ਵਕਤ ਦੀ ਵੱਡੀ ਤੇ ਬ੍ਰੇਕਿੰਗ ਨਿਊਜ਼ ਕਹਿ ਸਕਦੇ ਹਾਂ ਔਰ ਦੁਖੀ ਖਬਰ ਵੀ ਹੈ, ਕਿਉਂਕਿ ਇੱਕ ਪਰਿਵਾਰ ਕਹਿ ਸਕਦੇ ਹਾਂ ਕਿ ਲੁੱਟਿਆ ਗਿਆ ਹੈ। ਵੱਡੀ ਚੋਰੀ ਨਹੀਂ, ਇੱਕ ਲੁੱਟ ਦੀ ਵਾਰਦਾਤ ਕਹਿ ਸਕਦੇ ਹਾਂ, ਵੱਡੀ ਲੁੱਟ ਹੋਈ ਹੈ ਨਕੋਦਰ ਦੇ ਵਿੱਚ। ਰਵਿਦਾਸਪੁਰ ਮਹੱਲੇ ਦੇ ਵਿੱਚ ਅਸੀਂ ਮੌਜੂਦ ਹਾਂ ਤੇ ਸਾਹਮਣੇ ਤੁਸੀਂ ਪਹਿਲਾਂ ਗਲੀ ਦੀ ਤਸਵੀਰ ਦਿਖਾ ਦਿੰਦੇ ਹਾਂ ਕਿ ਗਲੀ ਹੈ, ਇੱਕ ਵੱਡੀ ਲੁੱਟ ਦੀ ਵਾਰਦਾਤ ਹੋਈ ਹੈ ਨਕੋਦਰ ਦੀ। ਵੱਡੀ ਬ੍ਰੇਕਿੰਗ ਨਿਊਜ਼, ਵੱਡੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ, ਜਿੱਥੇ ਕਿ ਇੱਕ ਵੱਡੀ ਲੁੱਟ ਹੋਈ ਹੈ। ਨਗਦੀ, ਸੋਨਾ ਔਰ ਬਹੁਤ ਸਾਰਾ ਹੋਰ ਕੁਝ ਚੋਰ ਅ, ਲੁੱਟ ਕਰਕੇ ਲੈ ਗਿਆ। ਤਾਂ ਸਾਹਮਣੇ ਇਹ ਘਰ ਹੈ ਜਿੱਥੇ ਕਿ ਵੱਡੀ ਲੁੱਟ ਦੀ ਵਾਰਦਾਤ ਹੋਈ ਹੈ। ਤਾਂ ਇਹ ਸਾਹਮਣੇ ਘਰ ਹੈ ਤੇ ਘਰ ਦੇ ਅੰਦਰ ਦੀਆਂ ਤਸਵੀਰਾਂ ਦਿਖਾਉਂਦੇ ਆ ਜਿੱਥੇ ਕਿ ਵੱਡੀ ਲੁੱਟ ਹੋਈ ਹੈ। ਤਾਂ ਪਰਿਵਾਰ ਪੂਰਾ ਸਹਿਮਿਆ ਹੋਇਆ ਹੈ, ਪਰਿਵਾਰ ਪੂਰਾ ਸਹਿਮਿਆ ਹੋਇਆ, ਡਰਿਆ ਹੋਇਆ, ਕਿਉਂਕਿ ਜਦੋਂ ਕੋਈ ਇੰਨੀ ਵੱਡੀ ਲੁੱਟ ਦੀ ਵਾਰਦਾਤ ਹੋ ਜਾਵੇ ਤਾਂ ਡਰਨਾ ਇੱਕ ਸੁਭਾਵਿਕ ਜੀ ਗੱਲ ਬਣ ਜਾਂਦੀ ਹੈ। ਤਾਂ ਇਹ ਐਂਟਰੀ ਪੁਆਇੰਟ ਆ, ਇੱਥੋਂ ਪਹਿਲਾ ਗੇਟ ਸੀ ਔਰ ਇੱਥੋਂ ਅੰਦਰ ਐਂਟਰੀ ਹੁੰਦੀ ਹੈ। ਤਾਂ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਹੋਰ ਵੀ ਅਸੀਂ ਅ, ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਘਰ ਹੈ, ਘਰ ਦੇ ਵਿੱਚ ਸਮਾਨ ਸਾਰਾ ਖਿਲਰਿਆ ਹੋਇਆ। ਸਾਹਮਣੇ ਇੱਧਰ ਦੀ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਅਜੇ ਤੱਕ ਵੀ ਕੱਪੜੇ ਵਗੈਰਾ ਜੋ ਹੈ ਸਾਰੇ ਇਹ ਇਹ ਖਿਲਰੇ ਪਏ ਆ ਕੱਪੜੇ, ਕਿਉਂਕਿ ਇੱਕ ਚੋਰੀ ਦੀ ਵੱਡੀ ਲੁੱਟ, ਵੱਡੀ ਵਾਰਦਾਤ ਹੋਈ ਹੈ। ਤਾਂ ਨਕੋਦਰ ਸ਼ਹਿਰ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਕੋਈ ਪਹਿਲੀ ਲੁੱਟ ਨਹੀਂ ਹੋਈ ਹੈ, ਇਸ ਤੋਂ ਪਹਿਲਾਂ ਵੀ ਵੱਡੀ ਲੁੱਟ ਦੀ ਵਾਰਦਾਤ ਹੋਈ ਹੈ, ਜੋ ਤਾਜ਼ਾ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਤੇ ਇਸ ਤੋਂ ਬਾਅਦ ਅੱਗੇ ਦੀ ਤਸਵੀਰ ਘਰ ਦੀ ਅ, ਦਿਖਾਉਂਦੇ ਹਾਂ। ਪਹਿਲੀ ਤਸਵੀਰ ਸੀ ਉਹ ਤੇ ਕੱਪੜੇ ਵਗੈਰਾ ਸਾਰੇ ਅਜੇ ਤੱਕ ਵੀ ਖਿਲਰੇ ਹੋਏ ਆ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਐਨ ਪੂਰੇ ਕਹਿ ਸਕਦੇ ਹਾਂ ਕਿੱਦਾਂ ਕਿ ਕੋਈ ਡਰ, ਕੋਈ ਭੈ ਨਹੀਂ ਸੀ। ਇਸ ਤਰ੍ਹਾਂ ਇਹ ਅਲਮਾਰੀ ਸਾਹਮਣੇ ਲੋਕ ਤੱਕ ਟੁੱਟ ਹੈ, ਅ, ਵਿੰਗੀ ਅਲਮਾਰੀ ਟੇਢੀ ਹੋਈ ਹੋਈ ਹੈ। ਤਾਂ ਇੱਥੋਂ ਸਾਹਮਣੇ ਦੇਖ ਸਕਦੇ ਹੋ ਕਿ ਸਮਾਨ ਸਾਰਾ ਖਿਲਰਿਆ ਪਿਆ। ਇੱਥੋਂ ਪੂਰੀ ਤਰ੍ਹਾਂ ਬੇਝਿਜਕ ਹੋ ਕੇ ਚੋਰਾਂ ਨੇ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਹੈ। ਤਾਂ ਨਕੋਦਰ ਦੀ ਵੱਡੀ ਅਪਡੇਟ, ਵੱਡੀ ਦੁਖੀ ਤਸਵੀਰ ਤੁਹਾਡੇ ਨਾਲ ਸਾਂਝਾ ਅ, ਕਰ ਰਹੇ ਹਾਂ। ਇੱਕ ਪਰਿਵਾਰ ਦੇ ਵਿੱਚ, ਪਰਿਵਾਰ ਅੰਦਰ ਵੱਡੀ ਲੁੱਟ ਦੀ ਵਾਰਦਾਤ ਹੋਈ। ਤਾਂ ਇਹ ਵੀ ਤੀਜਾ ਰੂਮ ਹੈ। ਤਕਰੀਬਨ ਘਰ ਦਾ ਕਹਿ ਸਕਦੇ ਕਿ ਕੋਨਾ ਕੋਨਾ ਛਾਣਿਆ, ਸਾਰੇ ਪਾਸੇ ਸਮਾਨ ਅਜੇ ਤੱਕ ਵੀ ਖਿਲ ਰਿਹਾ ਹੈ। ਤਾਂ ਇੱਧਰੋਂ ਵੀ ਅਲਮਾਰੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੂਰੇ ਕੱਪੜੇ ਵਗੈਰਾ ਜੋ ਸੀ। ਕਹਿ ਸਕਦੇ ਹਾਂ ਕਿ ਇੱਦਾਂ ਕਿੱਦਾਂ ਕਿ ਚੋਰ ਕਹਿ ਸਕਦੇ ਕਿ ਬਿਨਾਂ ਝਿਜਕ, ਕੋਈ ਡਰ ਭੈ ਨਹੀਂ, ਵਿਹਲੇ ਹੋ ਕੇ ਲੱਗੇ ਰਹੇ ਆ। ਪਤਾ ਨਹੀਂ ਕਿੰਨਾ ਟਾਈਮ ਦੇ ਵਿੱਚ ਅਮ, ਪਰਿਵਾਰ 'ਚ ਸ਼ਾਇਦ ਕੋਈ ਕਹਿ ਸਕਦੇ ਹਾਂ ਕੋਈ ਚੀਜ਼ ਛਿੜਕੀ ਹੋਵੇ ਜਾਂ ਕਿੱਦਾਂ, ਕਿਉਂਕਿ ਸੁੱਤੇ ਪਏ ਬੰਦੇ ਇਨਸਾਨ ਨੂੰ ਕੁਛ ਪਤਾ ਨਹੀਂ ਲੱਗਦਾ। ਤਾਂ ਇਹ ਨਕੋਦਰ ਦੇ ਵਿੱਚ ਵੱਡੀ ਲੁੱਟ ਦੀ ਵਾਰਦਾਤ ਹੋਈ ਹੈ। ਫਿਲਹਾਲ ਜੋ ਪੰਜਾਬ ਪੁਲਿਸ ਇੱਥੇ ਪਹੁੰਚੀ ਹੋਈ ਹੈ, ਤਫਤੀਸ਼ ਕਰ ਰਹੀ ਹੈ, ਕੈਮਰੇ ਖੰਗਾਲੇ ਜਾ ਰਹੇ ਨੇ। ਤਾਂ ਹੁਣ ਤੱਕ ਦੀ ਵੱਡੀ ਅਪਡੇਟ ਉਹ ਤਾਂ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਤਾਂ ਮੈਂ ਆਪਣੀ ਇਹ ਪਰਿਵਾਰ ਮੈਂਬਰ ਹੈਗੇ, ਬੁਲਾਇਓ ਮਾੜਾ ਜੀ।
ਤਾਂ ਤਾਂ ਇਹ ਸਾਹਮਣੇ ਭੈਣ ਜੀ, ਸਾਰਾ ਪਰਿਵਾਰ ਡਰ ਦੇ ਨਾਲ ਸਹਿਮਿਆ ਹੋਇਆ। ਭੈਣ ਜੀ, ਬੜੀ ਇੱਕ ਵੱਡੀ ਲੁੱਟ ਦੀ ਵਾਰਦਾਤ ਹੋਈ ਹੈ, ਕੋਈ ਕਿੰਨੇ ਵਜੇ ਪਤਾ ਲੱਗਿਆ ਕਿ ਲੁੱਟ ਹੋ ਗਈ ਹੈ?
ਕੱਲ੍ਹ ਸਾਨੂੰ ਪਤਾ ਲੱਗਾ ਕੱਲ੍ਹ ਸ਼ਾਮੀ ਅੱਠ ਸਾਢੇ ਕੁ ਅੱਠ ਵਜੇ। ਹਾਂਜੀ, ਤੇ ਨੌ ਤਰੀਕ ਦੇ ਸੱਤ ਤਰੀਕ ਨੂੰ ਇਹ ਪਰ ਫੈਮਿਲੀ ਗਈ ਸੀਗੀ ਰਿਸ਼ਤੇਦਾਰਾਂ ਦੇ, ਮੇਰੀ ਸਿਸਟਰ ਆ, ਤੇ ਇਹਨਾਂ ਨੇ ਕੱਲ੍ਹ ਹੀ ਸਾਨੂੰ ਆ ਕੇ ਪਤਾ ਲੱਗਾ ਵੀ ਚਾਰ ਪੰਜ ਦਿਨ ਤੋਂ ਬਾਅਦ ਆਏ ਆ ਘਰੇ।
ਠੀਕ ਹੈ ਜੀ। ਤੁਸੀਂ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਜਦੋਂ ਚੋਰੀ ਹੋਈ ਹੈ?
ਨੌ ਤਰੀਕ ਦਾ ਨਹੀਂ ਸੀ, ਕੋਈ ਮੌਜੂਦ ਨਹੀਂ ਸੀਗਾ, ਖਾਲੀ ਸੀ, ਹਾਂ, ਕੋਈ ਨਹੀਂ ਸੀਗਾ।
ਠੀਕ ਹੈ, ਘਰ ਵਿੱਚ ਕੋਈ ਮੌਜੂਦ ਨਹੀਂ ਸੀ।
ਹਾਂਜੀ, ਤੇ ਕੱਲ੍ਹ ਸ਼ਾਮੀ ਆਏ ਆ ਘਰੇ ਤੇ ਆ ਕੇ ਸਾਨੂੰ ਪਤਾ ਲੱਗਾ ਕਿ ਮਤਲਬ ਇਹ ਵਾਰਦਾਤ ਜਿਹੜੀ ਹੋਈ ਆ।
ਚੋਰੀ ਦੀ ਇੱਕ ਤੁਸੀਂ ਕਹਿ ਰਹੇ ਸੀ ਕਿ ਵੱਡੀ ਲੁੱਟ, ਵੱਡੀ ਵਾਰਦਾਤ ਹੋਈ ਹੈ, ਤਾਂ ਤਕਰੀਬਨ ਕੋਈ ਆਈਡੀਆ, ਕੋਈ ਅੰਦਾਜ਼ਾ ਹੋਵੇ ਕਿੰਨੇ ਕੁ ਦੀ?
ਭਾਜੀ, ਅੰਦਾਜ਼ਾ ਘੱਟੋ ਘੱਟ ਕੈਸ਼, ਗੋਲਡ ਜੋ ਵੀ ਸਿਲਵਰ ਸੀ, ਕੁਛ ਬੱਚਿਆਂ ਦੀ ਜੋ ਵੀ ਜਮ੍ਹਾਂ ਪੂੰਜੀ ਸੀ, ਬੱਚੇ ਥੋੜ੍ਹਾ ਥੋੜ੍ਹਾ ਕਰਦੇ, ਮਤਲਬ ਉਹਨਾਂ ਨੇ ਕੁਛ ਵੀ ਨਹੀਂ ਛੱਡਿਆ ਤੇ ਘੱਟੋ ਘੱਟ ਬਾਰਾਂ ਤੇਰਾਂ ਲੱਖ ਦਾ ਮਤਲਬ ਨੁਕਸਾਨ ਹੋਇਆ।
ਪੰਜਾਬ ਪੁਲਿਸ ਵੀ ਇੱਥੇ ਪਹੁੰਚੀ ਹੋਈ ਹੈ, ਕੈਮਰੇ ਵਗੈਰਾ ਖੰਗਾਲਿਆ ਜਾ ਰਿਹਾ, ਹੁਣ ਤੱਕ ਕੋਈ ਕਿਸੇ ਦਾ ਸੁਰਾਗ, ਕੋਈ ਸ਼ੱਕ ਹੋਵੇ,
ਹਾਂਜੀ, ਆਏ। ਹਜੇ ਤੱਕ ਕੋਈ ਨਹੀਂ ਸੁਰਾਗ ਮਿਲਿਆ, ਕੋਈ ਸ਼ੱਕ ਨਹੀਂ ਹੈਗੀ ਹਜੇ ਤੱਕ ਕਿਸੇ ਤੇ।
ਕੋਈ ਸ਼ੱਕ ਵਗੈਰਾ ਕਿਸੇ ਤੇ ਹੋਵੇ? ਇਹ ਤੁਸੀਂ ਜਦੋਂ ਲੋਕ ਲਗਾ ਕੇ ਕਿਤੇ ਚਲੇ ਜਾਂਦੇ ਹੋ, ਉਸ ਤੋਂ ਪਹਿਲਾਂ ਕੋਈ ਘਰ ਦੇ ਵਿੱਚ ਮਿਲਣ ਆਇਆ ਹੋਵੇ ਜਾਂ ਕੋਈ ਹੋਰ ਇਹੋ ਜਿਹੀ ਕੋਈ ਗੱਲ?
ਨਹੀਂ ਭਾਜੀ, ਇੱਦਾਂ ਦਾ ਸ਼ੱਕੀ ਕੋਈ ਨਹੀਂ ਸੀਗਾ। ਮ ਉਹ ਮੇਰੀ ਭੈਣ, ਇਹਨਾਂ ਦਾ ਘਰ।
ਉਹ ਭੈਣ ਜੀ ਦਾ ਪਰਿਵਾਰ ਪੂਰੀ ਤਰ੍ਹਾਂ ਸਹਿਮਿਆ ਹੋਇਆ, ਡਰਿਆ ਹੋਇਆ, ਪਰ ਕਈ ਵਾਰੀ ਮਜਬੂਰੀ ਬਣ ਜਾਂਦੀ, ਕਹਿੰਦੇ ਕਿ ਤਸਵੀਰਾਂ ਦਿਖਾਉਣੀ ਲਾਜ਼ਮੀ ਬਣ ਜਾਂਦੀ ਆ। ਤਾਂ ਭੈਣ ਜੀ, ਤੁਸੀਂ ਦੇਖ ਸਕਦੇ ਹੋ ਕਿ ਇੰਨੀ ਵੱਡੀ ਇੱਕ ਘਰ ਦੇ ਵਿੱਚ ਜਮ੍ਹਾਂ ਪੂੰਜੀ ਸਾਰੀ ਲੈ ਗਿਆ। ਭੈਣ ਜੀ, ਵੈਸੇ ਤਾਂ
ਭਾਜੀ, ਲੁੱਟ ਤਾਂ ਸਾਰੇ ਕੁਛ ਹੋ ਹੀ ਗਿਆ ਤਕਰੀਬਨ। ਜੇ ਹੁਣ ਅਸੀਂ ਉੱਦਾਂ ਵੀ ਮਾੜਾ ਮੋਟਾ ਵੀ ਲਾਈਏ, ਮੋਟਾ ਮੋਟਾ ਐਸਟੀਮੇਟ, ਸਾਢੇ ਬਾਰਾਂ ਤੇਰਾਂ ਲੱਖ ਦਾ ਹੋ ਗਿਆ ਨੁਕਸਾਨ।
ਤੇ ਤੁਸੀਂ ਭੈਣ ਜੀ ਜਦੋਂ ਇਸ ਘਰ ਦੇ ਵਿੱਚ ਬਾਹਰ ਲੋਕ ਲਾ ਕੇ ਤੁਸੀਂ ਕਿਤੇ ਜਾਂਦੇ ਹੋ, ਉਸ ਤੋਂ ਪਹਿਲਾਂ ਕੋਈ ਪਰਿਵਾਰ 'ਚ ਕਿਸੇ ਦਾ ਆਉਣਾ ਜਾਣਾ ਹੋਇਆ ਹੋਵੇ ਜਾਂ ਕੋਈ ਹੋਰ? ਅਕਸਰ ਆਪਾਂ ਦੇਖਦੇ ਹਾਂ ਕਈ ਵਾਰ ਕੁਛ ਘਰ ਦੇ ਵਿੱਚੋਂ ਕੋਈ ਵੰਗਣ ਵਗੈਰਾ ਆਉਂਦੇ ਆ ਜਾਂ ਕੋਈ ਹੋਰ ਇੱਦਾਂ ਦੀ ਕੋਈ ਗੱਲਬਾਤ ਹੋਈ ਹੋਵੇ?
ਨਹੀਂ ਭਾਜੀ, ਕੋਈ ਨਹੀਂ ਆਏ।
ਪੁਲਿਸ ਵੀ ਇੱਥੇ ਪਹੁੰਚੀ ਹੋਈ ਸੀ, ਕੋਈ ਆਸ਼ਵਾਸਨ ਜਾਂ ਕੁਛ ਦਵਾਇਆ ਕਿ?
ਆਏ ਸੀਗੇ ਵੀ ਦੇਖ ਕੇ ਗਏ ਆ, ਬਾਕੀ ਦੇਖੋ ਕੀ ਕਰਦੇ ਆ।
ਤਾਂ ਪੰਜਾਬ ਪੁਲਿਸ ਵੀ ਇੱਥੇ ਪਹੁੰਚੀ ਹੋਈ ਹੈ। ਬਾਰਾਂ ਤੋਂ ਤੇਰਾਂ ਲੱਖ ਰੁਪਏ ਦੀ ਲੁੱਟ ਹੋਈ ਹੈ, ਪਰ ਕਿ ਪਰਿਵਾਰ ਦੱਸਿਆ ਕਿ ਘਰ ਦੇ ਵਿੱਚ ਮੌਜੂਦ ਨਹੀਂ ਸੀਗੇ। ਤਾਂ ਉਸ ਤੋਂ ਬਾਅਦ ਭੈਣ ਜੀ ਲੋਕ ਲਾ ਕੇ ਸਾਰੇ ਘਰ ਸੀਗੇ, ਘਰ ਦੇ ਵਿੱਚ ਕੋਈ ਵੀ ਨਹੀਂ ਸੀਗਾ, ਘਰ ਨੂੰ ਲੋਕ ਲਾ ਕੇ ਗਏ। ਸਿਰਫ ਕਿੰਨੀ ਵੀ ਜੁਮਾ ਜਮ੍ਹਾਂ ਪੂੰਜੀ ਸੀ, ਚੋਰ ਸਾਰੀ ਉਹ ਲੁੱਟ ਕਰਕੇ ਲੈ ਗਿਆ। ਇੱਥੋਂ ਤੱਕ ਕਿ ਜੋ ਬੱਚਿਆਂ ਦੇ ਗੋਲਕਾਂ ਵਗੈਰਾ ਹੁੰਦੀਆਂ, ਬੱਚੇ ਰੱਖਦੇ ਆ ਜਾਂ ਸਿਆਣਾ ਰੱਖ ਲੈਂਦਾ, ਲੈ ਗਿਆ। ਤਾਂ ਇੱਕ ਵੱਡੀ ਲੁੱਟ ਹੋਈ ਹੈ, ਤਾਂ ਬਹੁਤ ਜ਼ਿਆਦਾ ਅਫਸੋਸ ਕਹਿ ਸਕਦੇ ਹਾਂ ਪਰਿਵਾਰ ਦੇ ਵਿੱਚ ਮਨ ਵਿੱਚ ਆਇਆ ਹੈ। ਦੂਜੇ ਪਾਸੇ ਪੰਜਾਬ ਪੁਲਿਸ ਪਹੁੰਚੀ ਹੈ, ਕੈਮਰੇ ਖੰਗਾਲੇ ਜਾ ਰਿਹਾ ਹੈ, ਪਰ ਆਉਣ ਵਾਲੇ ਕੀ ਅਪਡੇਟ ਮਿਲਦਾ ਕਿ ਹਾਜ਼ਰ ਹੋਵਾਂਗਾ। ਕੈਮਰਾ ਰਣਜੀਤ ਹਰਦੀਪ।